ਵਾਓ, ਅੱਜ ਸੰਡੇ ਦਾ ਦਿਨ ਆ ਤੇ ਦੁਪਹਿਰ ਦੇ ਕਹਿ ਲਓ 4:30 ਦਾ ਟਾਈਮ ਆ। ਅਚਾਨਕ ਹੀ ਵੇਖੋ ਮੌਸਮ ਕਿੰਨਾ ਸੋਹਣਾ ਬਣ ਗਿਆ। ਉਹ ਇੱਧਰ ਵੇਖੋ, ਹਵਾ ਦੇ ਵਿੱਚ ਮੀਂਹ ਕਿਵੇਂ ਉੱਡਦਾ ਜਾ ਰਿਹਾ। ਵਾਓ। ਖੁਸ਼, ਆ ਜਾ, ਇੰਜੋਏ ਕਰ ਲੈ ਮੌਸਮ।
ਪਹਿਲੇ ਪਕੌੜੇ ਕੱਢੋ, ਪਕੌੜੇ।
ਪਕੌੜੇ ਨਹੀਂ ਕੱਢਣੇ ਪਾਊ ਜੀ। ਕਿੰਨਾ ਸੋਹਣੇ ਲੱਗਦੇ ਦਰਖਤ। ਵਾਓ। ਅੱਜ ਗਰਮੀ ਹੈ ਬੜੀ ਸੀਗੀ। ਚਲ ਕੱਢਤੀ ਰੱਬ ਨੇ ਗਰਮੀ। ਆਹ ਵੇਖੋ, ਝੋਨਾ ਲਹਿਰਾਉਂਦਾ ਕਿੰਨਾ ਸੋਹਣਾ ਲੱਗਦਾ ਹਵਾ ਦੇ ਵਿੱਚ, ਕਿੰਨਾ ਪਿਆਰਾ ਲੱਗਦਾ। ਵਾਹ। ਇਹ ਦੇਖੋ ਕਿੰਨੀ ਹਨੇਰੀ ਆ। ਡੇਜ਼ੀ ਉਹ ਉੱਥੇ ਬੈਠੀ ਇੰਜੋਏ ਕਰਦੀ ਪਈ ਮੌਸਮ। ਡੇਜ਼ੀ, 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 ਡੇਜ਼ੀ ਨਹੀਂ ਸੁਣਦੀ ਪਈ ਗੱਲ। ਡੇਜ਼ੀ ਗੁੱਸੇ ਹੋ ਗਈ ਲੱਗਦਾ। ਤੁਹਾਨੂੰ ਹਨੇਰੀ ਦਾ ਸ਼ੋਰ ਸੁਣਦਾ ਹੋਣਾ ਹੈ, ਕਿੰਨਾ ਸ਼ੋਰ ਸ਼ਰਾਬਾ। ਵਾਓ, ਕੁਦਰਤ ਦਾ ਸ਼ੋਰ ਸ਼ਰਾਬਾ ਕਿੰਨਾ ਸੋਹਣਾ ਲੱਗਦਾ ਏ। ਵਾਓ। ਬਹੁਤ ਜ਼ਿਆਦਾ ਤੇਜ਼ ਹੋ ਰਹੀ ਹਨੇਰੀ, ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ। ਕਿੰਨੇ ਕਿੰਨੇ ਦਮ ਜਾ ਰਹੇ। ਮੀਂਹ ਘੱਟ ਆ ਤੇ ਹਨੇਰੀ ਜ਼ਿਆਦਾ। ਉੜ ਗਏ, ਲੈ ਗਿਆ ਬੱਦਲ, ਉੜ ਗਏ। ਉਹ ਗਏ ਜਿਵੇਂ ਬੱਦਲ ਇੱਧਰੋਂ ਜਾ ਰਹੇ ਆ, ਉਹ ਉੱਧਰ। क्या मौਸਮ ਆਇਆ ਹੈ।
ਗਾਇਸ, ਆਪਾਂ ਚੱਲੇ ਉੱਤੇ ਪਕੌੜਿਆਂ ਵਗੈਰਾ ਦੀ ਤਿਆਰੀ ਕਰਨ। ਤੇ ਆਹ ਗੱਡੀ ਕਿਵੇਂ ਖਲੋਤੀ ਹੋਈ ਇੱਥੇ? ਮੇਬੀ ਜਾਮ ਲੱਗ ਗਿਆ। Let us see. ਹਾਂ, ਕਿੰਨਾ ਗੁੱਡ ਮੌਸਮ ਯਾਰ ਉੱਤੇ, very good sir. OMG, see this, too much jam is there. See from there.
ਏ ਫਾਟਕ ਦਾ ਇਹੀ ਪੰਗਾ ਨਾ, ਹੁਣ ਪੁਲ ਬਣ ਜੂਗਾ, ਜਾਮ ਕਿੱਥੋਂ ਦੀ ਕਿੱਥੇ ਨਹੀਂ ਆਇਆ ਕਰਨਾ। ਮਾਤਾ ਜੀ ਵੀ ਆ ਚੁੱਕੇ ਨੇ।
ਕਿਉਂ ਇੰਨਾ ਜਾਮ ਲੱਗਾ? ਕੁਛ ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ ਹੋਇਆ?
I don't know. ਜੱਗੇ ਨੂੰ ਫੋਨ ਕਰਕੇ ਪੁੱਛਾਂ।
ਹਾਂ, ਪਰ ਉਹ ਫਿਰ ਤਾਂ ਉਹਨਾਂ ਨੇ ਇੱਧਰ ਕਿਵੇਂ ਲੰਘਣਾ? ਰਸਤਾ ਜਾ।
ਮੇਬੀ ਜੱਗਾ ਕਹਿੰਦਾ ਕਿ ਗੱਡੀ ਗੁੱਡੀ ਫਸ ਗਈ, ਚਿੱਕੜ ਬਹੁਤ ਮੀਂਹ ਕਰਕੇ। ਆ ਕਿਹੜਾ ਭਾਊ? ਦੇਖ ਸਕਦੇ ਹੋ ਉਹ ਪੁਲ ਤੱਕ, वो पुल है और वहां से जाम शुरू हो रहा है। ਦੇਖ ਲਓ ਗਾਇਜ਼।
ਕੀ ਚੱਕਰ ਹੋਇਆ?
ਜੱਗਾ ਕਹਿੰਦਾ ਜਾਂ ਤਾਂ ਕੋਈ ਗੱਡੀ ਵਗੈਰਾ।
ਉਹ ਉੱਥੇ ਮੈਨੂੰ ਲੱਗਦਾ ਫਸ ਗਈ ਗੱਡੀ, ਉੱਥੋਂ ਨਹੀਂ ਨਿਕਲਦੀਆਂ ਪਈਆਂ।
ਡੈਡੀ, ਉਹ ਡੇਜੀ ਨਾ ਪਏ ਇਹਨਾਂ ਨੂੰ ਵਿਚਾਰਿਆਂ ਨੂੰ।
ਬੰਦ ਆ ਦਰਵਾਜ਼ਾ।
ਮੈਂ ਹੀ ਕਰਕੇ ਆਇਆ। ਭੱਜ ਲਾ, ਭੱਜ ਲਾ ਭਾਊ। ਰੱਬ ਕਰੇ ਐਕਸੀਡੈਂਟ ਵਗੈਰਾ ਨਾ ਹੋ ਗਿਆ ਹੋਵੇ।
ਕੁਛ ਕਹਿ ਨਹੀਂ ਸਕਦੇ।
ਰੱਬ ਨਾ ਕਰੇ, ਮੈਂ ਰੱਬ ਕਰੇ।
ਨਹੀਂ, ਮੈਨੂੰ ਲੱਗਦਾ ਉਹਦੇ ਕਰਕੇ ਹੀ ਆ ਉਹ ਤੇ।
ਟ੍ਰੇਨ ਵੀ ਨਹੀਂ ਬੜੇ ਚਿਰ ਦੀ ਆਈ ਮੰਮੀ। ਕੀ ਪਤਾ ਟ੍ਰੇਨ ਨਾ। ਇੱਧਰ ਕਿਹੜੇ ਭਾਊ ਨੂੰ ਕਾਹਲੀ ਆ।
ਕਾਹਲਾ ਪਿਆ।
ਹਾਂ ਭਾਊ ਆ।
ਮੱਲੂ ਵਾਲਾ।
ਬਣਾਈਏ ਫਿਰ ਪਕੌੜੇ ਇੱਥੇ।
ਬਣਾਉਣੇ ਆ ਭਰਾਵਾ, ਬ੍ਰੈਡ ਨਹੀਂ ਮਿਲੇ ਗੇ।
ਹਾਂ, ਮੱਲੂ ਵਾਲੇ ਲਾਊ ਜੱਗੀ।
ਵੇਖੋ।
ਓ mummy. They are angry very much. So that very much jam. Jagga ਹੁਣ ਉਧਰੋਂ ਐ ਹਾਮਦ ਵਾਲੀ ਤੋਂ ਮੱਲੂ ਵਾਲਾ ਐ ਘੁੰਮ ਕੇ ਆਉਂਦਾ ਪਿਆ, ਹਨਾ? ਦੇਖੋ ਗਾਇਸ, ਸਕੋਡਾ ਗੱਡੀ, ਗੁੱਡ ਗਾੜੀ,
ਥੱਲੇ ਨਾ ਸੁੱਟਦੀ ਫੋਨ।
ਕਿੰਨੀ ਨੀਵੀਂ ਹੈ ਨਾ।
ਬਹੁਤ।
ਨਿਆਰਾ ਗੱਡੀ ਏ, ਐਵੇਂ ਦੀ ਲੈਣੀ ਹੈ।
ਲਗਜ਼ਰੀ ਗੱਡੀ, ਲਗਜ਼ਰੀ।
ਆਪਣਾ ਤਾਂ ਡ੍ਰੀਮ ਚ ਹੈ। ਲੋਕ ਨਹੀਂ ਹਟਦੇ, ਲੋਕ ਨਹੀਂ ਹਟਤੇ।
ਨੌ ਡਬਲ ਤਿੰਨ ਗੱਡੀਆਂ ਲੱਗੀਆਂ ਹੋਈਆਂ।
ਦੇਖੀਏ,
ਡਬਲ ਵਿੱਚ ਲਾਈਆਂ ਹੋਈਆਂ ਆ, ਇਧਰੋਂ ਨਹੀਂ ਜਾਣ ਦਿੰਦੇ।
ਦੇਖੋ ਵੇਖੋ, ਇੱਧਰ ਡਬਲ ਡਬਲ ਲੱਗੀਆਂ ਹੋਈਆਂ, ਦੇਖੋ ਜਿਵੇਂ ਮੇਲਾ ਹੁੰਦਾ।
ਮੱਲੂ ਵਾਲੇ ਤੱਕ ਜਾਮ ਲੱਗ ਗਿਆ।
ਜੱਗੀ ਹਜੇ ਤੱਕ ਨਹੀਂ ਆਇਆ ਫੋਨ ਲੈਣ ਨੂੰ।
ਆਉਂਦਾ ਤੁਰਿਆ ਹੁੰਦਾ ਆ ਗਿਆ ਓਏ।
ਪਤਾ ਕੋਈ ਮਿਲ ਗਿਆ ਹੋਣਾ ਯਾਰ ਦੋਸਤ। ਉਹ ਤੁਰ ਪਏ, ਤੁਰ ਪਏ, ਤੁਰ ਪਏ, ਤੁਰ ਪਏ। ਉਹ ਤੁਰਦੇ ਕਾਹਤੋਂ ਨਹੀਂ ਪਿਆ ਹਾਲੇ?
ਵੇਂਦੇ ਆ ਨਾ ਵੀ ਅੱਗੋਂ।
ਫਿਰ ਨਾ ਫਸ ਜੇ ਵਿੱਚ ਮੁੜ ਜੇ ਗੱਡੀ ਤੇ ਚੰਗਾ ਹੀ ਆ।
ਕਾਪੀ ਰੋਡ ਦਵਾਉਣ ਦੇ ਚਾਵਾਂ ਚ ਹੈ।
ਰੋਡ ਨੀ, ਕਾਪੀ ਰੋਡ ਨੀ, ਕਾਪੀ
ਕਾਪੀ ਰੋਡ, ਕਾਪੀ ਦਾ ਰੋਡ। ਇਹ ਹੋ ਗਿਆ ਸਾਰਾ ਸਿਸਟਮ। ਗੁੱਡ ਜੌਬ, ਗੁੱਡ ਜੌਬ। ਤੁਹਾਡਾ ਜੌਬ ਨਹੀਂ, ਗੁੱਡ ਜੌਬ।
ਲੈ ਕੇ ਆਓ ਦੂਜਾ।
ਵਟ ਹਜੇ ਵੀ ਮੱਲੂ ਵਾਲੇ ਤੱਕ, ਉਹ ਪਿਛਲਾ ਪਿੰਡ ਤੱਕ ਲੱਗਾ ਹੋਇਆ। ਓਏ ਟੁੱਟ ਗਿਆ ਜਾਮ ਡੈਡੀ, ਜਾਮ ਗਿਆ। ਕੀ ਦੱਸੋ, ਪਤਾ ਨਹੀਂ ਕੀ ਦੇਖ ਰਹੇ ਨੇ। Let us see.
ਆ ਬੰਦੇ ਦੀ ਇਹ ਬੜੀ ਘਾਟ ਵੈਸੇ, ਤੁਸੀਂ ਚੀਜ਼ ਵਰਤ ਕੇ ਉੱਥੇ ਨਹੀਂ ਤੇ ਰੱਖਦੇ।
ਇਹ ਦੂਜਾ ਫੜ ਲੈ ਕੇ ਚੀਜ਼ ਨਾ।
ਫੜਾ। ਫੜਾ।
ਫੜੇਗਾ? ਚੱਲ ਫੜ।
ਇਸ ਆਪਣਾ ਪੂਰਾ ਪ੍ਰਬੰਧ ਲੱਗ ਚੁੱਕਿਆ ਹੈ ਤੇ ਆਪਣਾ ਗੈਸ ਵੀ ਬਲ ਚੁੱਕਿਆ ਹੈ, ਤੇਲ ਤਾਂ ਹੋਣ ਜਾ ਰਿਹਾ ਹੈ ਤੇ ਇਹਨੇ ਕੈਪਰੀ ਪਾਈ ਏ।
ਅੱਜ ਕੁਛ ਨਵਾਂ ਹੋ ਗਿਆ।
ਤੇ ਮੀਂਹ ਪੈ ਰਿਹਾ, ਮਾੜੀਆਂ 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 ਕਣੀਆਂ।
900 ਦੀ ਹੈ, 250।
ਨਹੀਂ, ਮੈਂ ਕਿਹਾ ਗੱਲ ਕਿੱਡੀ ਸੋਹਣੀ ਬਣੀ, ਇਹਨੇ ਅੱਜ ਕੈਪਰੀ ਪਾਈ ਏ ਤੇ ਉਹ ਵੀ ਪੂਰੇ 250 ਦੀ ਆਈ ਏ।
900 ਦੀ ਕੈਪਰੀ ਹੈ।
ਤੇ ਆਹ ਗੱਲ ਚੈੱਕ ਕਰੋ, ਮਾੜੀਆਂ ਮਾੜੀਆਂ ਕਣੀਆਂ ਪੈ ਰਹੀਆਂ, ਬਹੁਤ ਵਧੀਆ ਮਾਹੌਲ ਬਣਿਆ। ਆਪਣੇ ਬ੍ਰੈਡ ਤੇ ਆ ਸਮਥਿੰਗ ਐਲਸ। ਆ ਕੀ ਓਏ? ਕਾਫੀ ਕਲਾਸਿਕ।
ਦੱਸਾਂ ਤੈਨੂੰ।
ਭੱਜ ਆ ਭੱਜ। ਤੇ ਹੁਣ ਦੱਸੋ, ਇੰਨੇ ਕੁ ਨਾਲ ਸਰ ਜੂ? ਸਰ ਜਾਏਗਾ?
ਵੇਚਣੇ।
ਤਿੰਨ ਬ੍ਰੈਡ ਪੂਰੇ ਆ ਜਾਣਗੇ ਪੈਕਟ।
ਜਾਮ ਵਾਲਿਆਂ ਨੂੰ ਥੋੜੀ ਖਵਾਉਣੇ ਆਪਾਂ ਇਕੱਲੇ।
ਆਇਓ ਯਾਰ ਬਾਈ।
ਉਹਨਾਂ ਨੂੰ ਸਮੈਲ ਆ ਗਈ ਫਿਰ ਤੈਨੂੰ ਉਤਰ ਆਉਣ।
ਕਮ ਔਨ, ਕਮ ਔਨ। ਓ ਫੇਰ ਜਾਮ ਲੱਗ ਗਿਆ ਮੰਮੀ।
ਅਕਸਰ ਉਹਨੇ ਕੁ ਲੰਘਦੇ, ਉਹਨੇ ਕੁ ਫੇਰ ਆ ਜਾਂਦੇ।
ਉਹ ਉਥੋਂ ਤੱਕ ਲੱਗ ਗਿਆ, ਹਟ ਗਿਆ ਸੀਗਾ।
ਜੱਗਾ ਵੀ ਲੈਣ ਗਿਆ।
ਟ੍ਰੇਨ ਬੜੇ ਚਿਰ ਬਾਅਦ ਆਈ ਓਏ।
ਮੇਰਾ ਥਾਲੀ ਨਹੀਂ ਲੈ ਗਿਆ, ਕਿੰਨੀ ਆਈ ਰੱਖ।
ਥਾਲੀ। ਪਕੌੜੇ ਤਲੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਤੁਸੀਂ ਕਮੈਂਟਰੀ ਕਰੋ।
ਕਮੈਂਟਰੀ।
ਹੂੰ।
ਓ ਭਾਈ, ਸਿੱਧੂ ਵਾਲੀ ਕਰੀਏ।
ਇੱਧਰ ਵੇਖੋ, ਧਾਨ ਛੱਤਰੀ ਵੇ ਜਿਹੜੀ ਲੰਦਣਾ।
ਨਹੀਂ, ਸਿੱਧੂ ਵਾਲੀ ਕਮੈਂਟਰੀ ਕਰੀਏ। ਓ ਭਾਈ, ਇੱਧਰ ਤਲੇ ਜਾ ਰਹੇ ਨੇ ਪਕੌੜੇ, ਉਧਰ ਕੋਹਲੀ ਮਾਰ ਰਿਹਾ ਛੱਕੇ ਤੇ ਛੱਕਾ। ਵਾਹ ਜੀ ਵਾਹ। ਓ ਗੁਰੂ।
ਆਹੋ, ਉਹ ਕਹਿੰਦਾ ਨਾ ਸਿੱਧੂ।
ਹਾਂ।
ਓ ਗੁਰੂ।
बॉल लगी शाम को, मिली घनश्याम को, मर गया तिवारी।
ਮੀਂਹ ਪਿਆ ਨਹੀਂ ਤੇ ਸਾਨੂੰ ਬਹਾਨਾ ਪਕੌੜਿਆਂ ਦਾ ਲੱਭ ਗਿਆ।
ਓ ਮਾਈ ਗੌਡ, ਆ ਕਿਹੜਾ ਭਾਊ ਮਾਰ ਰਿਹਾ ਸੀਟੀਆਂ?
ਮੈਨੂੰ ਲੱਗਦਾ ਜਾਮ ਪਹਿਲੀ ਵਾਰੀ ਵੇਖਿਆ।
ਆ ਮੈਂ ਵੱਜ ਗਿਆ ਸੀ ਇੱਥੇ ਨੀਚੇ, ਮਿਕਸ ਹੋ ਗਿਆ ਸਾਰਾ ਸਿਸਟਮ। ਆ ਲੂਣ ਇੱਧਰ ਆ ਗਿਆ, ਆ ਭਾਈ ਇੱਧਰ ਆ ਗਿਆ।
ਤੂੰ ਫਿਰ
ਮੇਰਾ
ਉਹ ਹੱਥ ਧੋ ਲੈ ਮਿਰਚਾਂ ਵਾਲੇ, ਕਿਤੇ ਅੱਖਾਂ ਨੂੰ ਨਾ ਲਾ ਲਈ, ਨਹੀਂ ਤੇ ਫਿਰ ਤੇਰੀ ਵੀਡੀਓ ਬਣਾਉਣੀ ਪੈਣੀ। ਮੈਨੂੰ ਕੁਛ ਦਿਖਦਾ ਨਹੀਂ ਪਿਆ ਭਾਜੀ।
ਚੱਲ।
ਬਾਜੀ ਧੱਕਾ।
ਭਾਜੀ, ਲੂਣ ਮਿਰਚ ਫੜਾਇਓ, ਤੁਸੀਂ ਕਹਿ ਰਹੇ ਸੀ ਥੋੜਾ।
ਥੋੜਾ ਭਾਈ।
ਹੋਰ ਗੱਲਾਂ ਹੀ ਫੜਾ ਦੇ ਭਰਾਵਾ, ਉਹ ਗੱਲਾਂ ਫੜਾ ਗਾ ਲੋ।
ਆਹ ਵੇਖ ਲੋ, ਰੋਂਦੇ ਨੇ।
ਅਨਪੜ੍ਹ ਲੋਕ।
ਗੱਲਾ ਗੱਲਾ ਹੁੰਦਾ ਪੈਸਿਆਂ ਵਾਲਾ, ਓਨਲੀ ਸੀ ਪੈਸਿਆਂ ਵਾਲਾ ਗੱਲਾ, ਹੋਰ ਗੱਲ ਨਹੀਂ ਵੇਖੀ ਦੇ।
ਇਹ ਜਨਾਨੀਆਂ ਦਾ ਗੱਲਾ ਹੁੰਦਾ ਹੈ।
ਆਹੋ।
ਇਹਦੇ ਚ ਜਨਾਨੀਆਂ ਪੈਸੇ ਰੱਖਦੀਆਂ ਤੇ ਸਾਰੀ ਦਿਹਾੜੀ ਇਹਦੇ ਸਿਰ ਤੇ ਵੰਨ ਸਵੰਨੀਆਂ ਰੈਸਪੀਆਂ ਬਣਦੀਆਂ।
ਉਹ ਭਾਈ, ਡੱਬੇ ਜਿਹੜੇ ਆਉਂਦੇ ਉਹਨਾਂ ਦਾ ਕੀ ਹੁੰਦਾ ਈ? ਜੱਗਾ ਕਿੱਥੇ ਗਿਆ ਜੱਗਾ?
ਕੱਢੋਗੇ?
ਕੱਢ ਦਿਆਂ।
ਹੂੰ।
ਡੈਡੀ ਕੱਢ ਰਹੇ ਨੇ, ਡੈਡੀ ਤੇ ਮੰਮੀ ਚ ਬਹੁਤ ਹੋ ਰਿਹਾ ਮਨ ਕੀ
ਆ ਸਾਈਡ ਤੇ ਕੱਢੀ ਜਾਓ।
ਪਿਆਰ ਆ ਰਿਹਾ ਡੈਡੀ ਨੂੰ ਵਿਆਹ ਵਾਲੀ ਮੂਵੀ ਵੇਖ ਕੇ।
ਹਾਂਜੀ, ਸਾਡੇ ਪਿਆਰ 'ਚ ਫਰਕ ਪੈ ਗਿਆ ਕੱਲ ਦਾ।
ਅੱਸਾ।
ਹਾਂ, ਤੇਰਾ ਡੈਡੀ ਜਵਾਨ ਹੋ ਗਿਆ ਕੱਲ ਦਾ, ਮੈਨੂੰ ਥੋੜੀ ਜਿਹੀ ਇੱਜ਼ਤ ਦੇਣ ਲੱਗ ਪਿਆ।
ਚੇਤਾ ਆ ਗਿਆ, ਵਿਆਹ ਹੋਇਆ ਸੀ।
ਸਾਡਾ ਵਿਆਹ ਹੋਇਆ ਹੋਇਆ।
ਹੋਇਆ ਸੀ, ਹੋਇਆ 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 ਹੋਇਆ
ਹੋਇਆ ਪੱਕਾ ਪੱਕਾ।
ਘਟਨਾ ਵਾਪਰੀ ਹੈ ਪੂਰੀ ਤਗੜੀ।
ਹੋਇਆ ਹੋਇਆ ਹੋਇਆ। ਉਹ ਭਾਈ, ਆ ਬਣ ਗਿਆ ਪਕੌੜੇ ਹੈ ਤੇਰੇ।
ਖੜ ਜਾ, ਹੌਸਲਾ ਨਹੀਂ ਕੜਾਈ ਦੇ ਨਿਕਲ ਦਿੰਦਾ ਵੇਲੇ। ਜਾਮ ਖੁੱਲ ਗਿਆ ਬਣਾ।
ਉਹ ਭਾਈ, ਜਾਮ ਕਿੱਥੇ ਖੁੱਲ ਗਿਆ?
ਮੈਨੂੰ ਇਹ ਸਮਝ ਆਈ ਵੀ ਤੁਹਾਡੇ
ਆਹ ਹੱਥ ਤੱਕ ਲਾ ਮੈਂ ਹੋਇਆ,
ਐ ਖੁਸ਼ ਖੁਸ਼।
ਖੁੱਲ ਗਿਆ ਜਾਮ।
ਮੈਂ ਕਿਹਾ ਮੈਨੂੰ ਸਮਝ ਨਹੀਂ ਆਈ, ਤੂੰ ਡੈਡੀ ਦੇ ਦਾਬੇ ਤੋਂ ਥੱਲੇ ਬ੍ਰੈਡ ਸੁੱਟਿਆ ਕਿ ਤੈਨੂੰ ਤੱਤਾ ਲੱਗਾ?
ਤੱਤਾ, ਬੜਾ ਤੱਤਾ ਤੱਤਾ।
ਮੈਂ ਤਾਂ ਕਿਹਾ ਤੇਰੇ ਡੈਡੀ ਨੇ ਦਾਬਾ ਮਾਰਿਆ ਤਾਂ ਸੁੱਟਤਾ।
ਸੀ ਦੇਖ ਸਕਦੇ ਹੋ, शेफ बहुत अच्छा है, पर एक्सपीरियंस फ्रीक है।
ਹੌਸਲਾ ਨਹੀਂ ਹੁੰਦੀ ਜੇ।
ये देखो, very very cheesy, it's like a
ਬੇਬੇ ਦੇ ਫੇਵਰੇਟ ਹੁੰਦੇ ਸੀ ਬ੍ਰੈਡ ਵਾਲੇ।
ਹਾਂ, ਮੈਂ ਅੱਗੇ ਕਹਿਣ ਲੱਗਾ।
ਯੈਸ.
ਉਹ ਆਲੂ ਲਾ ਕੇ, ਉਹ ਐ ਨਹੀਂ ਸੀ ਖਾਂਦੀ ਹੁੰਦੀ ਆਲੂ, ਉਹਦੇ ਵੱਖਰੇ ਬਣਦੇ ਹੁੰਦੇ ਸੀ ਆਲੂ ਲਾ ਕੇ।
ਹਾਂ।
ਆ ਦੇਖ ਸਕਦੇ ਹੋ, ਮੈਂ ਛੋਟਾ ਜਿਹਾ ਟੁਕੜਾ,
ਅੜੀਏ ਔੜੇ ਕੱਢ ਲਈ ਅੜੀਏ, ਉਹਨੇ ਕਹਿਣਾ।
ਹਾਂ, ਜਦੋਂ ਆਪਾਂ ਜਾਂਦੇ ਹੁੰਦੇ ਸੀ, ਪ੍ਰੋਗਰਾਮ ਹੁੰਦਾ ਸੀ ਪੈਲਸ 'ਚ ਤਾਂ ਵੀ,
ਛੋਟਾ ਜਿਹਾ ਟੁਕੜਾ ਤੋੜ ਲਿਆ।
ਪੁੱਛਦੀ ਹੁੰਦੀ ਸਪੈਸ਼ਲ।
ਹਾਂ, ਪਕੌੜੇ ਨਹੀਂ ਲਿਆਏ ਮੇਰੇ ਵਾਸਤੇ? ਮੈਂ ਕਹਿਣਾ, ਬੇਬੇ ਤੇਰੇ ਖਾਣ ਵਾਲੇ ਨਹੀਂਗੇ। ਲੈ, ਮੈਨੂੰ ਕੀ ਹੋਇਆ ਖਾਣ ਨੂੰ?
ਕੋੜੇ ਵਰਗੀ ਆ ਮੈਂ, ਹਨਾ?
ਇਹ ਹੈ ਵਿਚਾਰੀ ਅਖੀਰਲੇ ਦਿਨ ਪੂਰੀ ਕਾਇਮ ਸੀ।
ਸੁਪਨੇ 'ਚ ਤਾਂ ਜਦੋਂ ਕਿਤੇ ਆ ਜੇ ਨਾ, ਐਂ ਲੱਗਦਾ ਜਿਵੇਂ ਕੁਛ ਨਹੀਂ ਹੋਇਆ ਹੁੰਦਾ, ਹੁੰਦੀ ਹੋਵੇ।
ਹੈ ਤੇ ਠੀਕ ਸੀ। ਹੁਣ ਰਾਤ ਆਪਾਂ ਮੂਵੀ ਵੇਖੀ, ਕਿੰਨੇ ਜੀ ਤੋਂ ਲੱਗਦੇ ਵੀ ਮਰ ਗਏ ਹੋਣਗੇ।
ਹਾਂ, ਮੈਨੂੰ ਐ ਲੱਗਦਾ ਸੱਚੀ ਐ ਦੁਬਾਰਾ ਮਿਲ ਪਏ ਹੁੰਦੇ ਆਪਾਂ ਹਨਾ ਵੀਡੀਓ 'ਚ ਵੇਖ ਕੇ।
ਉਹ ਐਂ ਲੱਗਦਾ ਜਿਉਂਦੇ। ਹਾਂ, ਐਵੇਂ ਹੁੰਦਾ, ਐਵੇਂ ਬੱਪੂ ਦਾ ਵੇਲਾ ਆਪਾਂ ਨੂੰ ਲੱਗਦਾ ਵੀ ਕਿਤੇ।
ਉਹਦਾ ਤਾਂ ਜਮਾਂ ਹੀ ਨਹੀਂ ਲੱਗਦਾ। ਬਾਪੂ, ਮੰਮੀ ਤੇ ਮੱਪੂ, ਇਹ ਤਿੰਨ ਜਾਣੇ ਮੈਨੂੰ ਲੱਗੇ ਵੀ ਜਿਵੇਂ।
ਹਾਂ। ਕਿੰਨੇ ਜੀ ਵਿੱਚ ਫੁੱਫੜ ਛਪਾਲ ਆ।
ਫੁੱਫੜ ਰਛਪਾਲ, ਗੁਰਪ੍ਰੀਤ, ਗੁਰਪ੍ਰੀਤ ਤੇ ਮੱਪੂ ਵਾਲਾ ਜ਼ਿਆਦਾ ਧੱਕਾ ਹੋਇਆ ਨਾ।
ਬਾਕੀ ਤਾਂ ਚਲੋ, ਫੁੱਫੜ ਰਛਪਾਲ ਵੀ ਜਵਾਨੀ 'ਚ ਤੁਰ ਗਿਆ।
ਉਹ ਵੀ ਅਜੇ ਉਮਰ ਥੋੜੀ।
ਚਾਅ ਕਿੰਨਾ ਵੇਲਾ ਸਾਰੇ ਤੁਹਾਨੂੰ ਅੱਗੇ ਅੱਗੇ ਸਾਰੀਆਂ ਰਸਮਾਂ 'ਚ ਦੱਸਦਾ ਫਿਰਦਾ।
ਪੂਰਾ ਮੈਨੂੰ ਉਹਨੇ ਮਤਲਬ ਗਾਈਡ ਕਰਦਾ ਇੱਕ ਸੱਦਾ ਸਰਪੰਚ ਤੇ ਕੀ।
ਗਾਈਡ ਕੀਤਾ। ਉਹਨੇ ਇਸ ਵੀ ਨਿਆਣਾ ਹੈ ਨਾ, ਕੋਈ ਗਲਤੀ ਨਾ ਕਰ ਲੇ।
ਮਾਮਾ ਬਿੱਟੂ ਬੜਾ ਜਵਾਨ ਸੀ ਨਾ ਵਿਆਹ 'ਚ।
ਹਾਂ, ਕਿੰਨੇ ਜੀ ਵੇਲਾ, ਮਾਮਾ ਸਾਹਿਬ ਨਹੀਂ ਹੈਗਾ, ਮਾਮਾ ਬਿੱਟੂ ਨਹੀਂ ਹੈਗਾ।
ਉਹ ਆਇਆ ਨਹੀਂ ਮੈਨੂੰ ਵਿਆਹ ਤੇ।
ਤੇ ਜੇ ਆਪਾਂ ਗਿਣਨ ਲੱਗ ਪਈਏ ਤੇ ਮੈਨੂੰ ਲੱਗਦਾ ਜੇ ਪਿੰਡ ਚੋਂ ਗਿਣੀਏ ਤੇ ਪਿੰਡ ਦੇ ਕਿੰਨੇ ਜੀ ਚਲੇ ਗਏ।
ਮਾਮਾ ਸਾਹਿਬ।
ਬੇਬੇ ਜਥੇਦਾਰਨੀ ਬੀਬੀ ਤੇ ਦੁੱਲਾ ਗਿੱਲ ਵੀ ਨਹੀਂ ਹੈਗਾ ਵਿੱਚ ਤੇ
ਬੜੇ ਜੀ ਨਹੀਂ।
ਹੋਰ ਆਪਣੇ ਕਲੋਜ਼ਲੀ ਜਿਹੜੇ ਆਪਾਂ ਨਹੀਂ ਅਜੇ ਮੈਨੂੰ
ਆ ਆ ਗਿਆ। ਹਾ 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 ਹਾ। ਇਹ ਝੋਟਾ, ਝੋਟਾ, ਝੋਟਾ। ਇਹ ਝੋਟੇ ਜਿੰਨੀ ਖੁਰਾਕ ਹੈ ਤੇਰੀ, ਝੋਟੇ ਜਿੰਨੀ। ਸਾਡਾ ਜਗਸੀਰ ਸਿੰਘ। ਝੋਟਾ, ਝੋਟਾ।
ਇੱਕ ਪਾਸੇ ਝੋਟਾ ਬੰਨ੍ਹ ਦੋ ਤੇ ਇੱਕ ਪਾਸੇ ਸਾਡਾ ਜਗਸੀਰ ਖਿਲਾਰ ਦੋ।
ਇਹ ਖਾਂਦਾ ਦਿਨ ਚ ਕਿਲੋ ਕਿਲੋ ਰਾਸ਼ਨ।
ਉਹ ਵੀ ਬਰਾਬਰ ਹੀ ਮਾਰਦੇ ਜੀ।
ਦੋਵਾਂ ਮੂੰਹ ਜਿੱਡਾ ਤਾਂ ਇੱਕ ਹੀ ਆ।
ਫਿਰ ਲਾਉਂਦਾ ਵੀ ਬਾਥਰੂਮ ਚ ਘੰਟਾ ਘੰਟਾ ਹੀ ਆ।
ਇਹ ਇੰਨਾ ਸਲੋ ਕਦੋਂ ਚੱਲਦਾ?
ਆ ਇਹਨਾਂ ਨਬੇੜੀ ਜਾਣੇ ਨਾਲ ਨਾਲ।
ਸੌਸ ਨਹੀਂ ਲਏ?
ਜਾ ਲੈ ਕੇ ਆ।
Go and take.
ਨਾਲੇ ਮੈਨੂੰ ਕੈਪਸੂਲ ਲਿਆ ਦੇ।
ਮਖੂ ਵੀ ਲੱਗਾ ਹੋਇਆ।
ਉਹ ਪਿੱਛੇ ਵੀ ਬੜਾ ਜਾਮ ਕੇ ਦੱਸਦੇ ਸੀ।
ਮਖੂ ਵੀ?
ਹੋਰ ਮਖੂ ਵੀ। ਉਹ ਜੀਰੇ ਵਾਲੀ ਸੜਕ ਉਧਰ ਪਰਲੀ ਬੰਦ ਆ।
ਕਿਉਂ?
ਫਿਰੋਜ਼ਪੁਰ ਰੁੱਖ ਡਿੱਗਾ ਤੇ।
ਤੂੰ ਸੌਸ ਲਿਆ, ਆਪਾਂ ਪਕੌੜੇ ਖਾਣੇ ਇਸੇ ਗੱਲ ਤੇ।
ਆਟੋਮੈਟਿਕ ਚੁੱਕਿਆ ਜਾਵੇ, ਰੁੱਖ ਨਾ ਕੋਈ ਚੀਜ਼ ਹੈ।
ਓਏ ਇੰਡੀਆ ਇੱਥੇ ਪ੍ਰਬੰਧ।
ਇਹ ਤਾਂ ਵੇਂਹਦੇ ਰਹਿੰਦੇ ਵੀ ਜਿੰਨਾ ਚਿਰ ਜੁੰਡੇ ਨਾ ਪਟੀਚਣ।
ਸਾਡੇ ਨਾਲ ਜਿਹੜਾ ਮੁੰਡਾ ਡਿੱਗਾ ਸੀ ਨਾ, ਹੁਣ ਤੇਰੇ ਵਾਪਸੀ ਮਾਰਦਾ ਵੇਖੀਂ, ਪੌਣੀ ਫੜੀ ਸਹੀ ਤੂੰ ਹੁਣ। ਤੱਤੀ ਆ ਵੇਖ ਲੈ, ਤੈਂ ਸੜਦੀ ਸੜਦੀ।
ਯਾਰ ਤੂੰ ਸੌਸ ਲਿਆ।
ਤੇ ਅਜੇ ਕਿਹੜਾ ਖਾਣੇ ਜਿਹੜੇ ਸੌਸ ਲਿਆ?
ਉਹ ਵੇਲਾ ਜ਼ਿਆਦਾ ਸੀਰੀਅਸ ਸੀ, ਉਹ ਜੋ ਕੈਨਬਰਾ ਲੈ ਕੇ ਗਏ ਨਾ ਉਹਨੂੰ। ਤੇ ਉਹ ਆਂਹਦੇ ਵੀ ਇਹਨੂੰ 20 ਕੁ ਮਿੰਟਾਂ 'ਚ ਲੈ ਜਾਓ, ਟਾਈਮ ਨਹੀਂ ਹੈਗਾ। ਤੇ ਪਹਿਲਾਂ ਹੈਲੀਕਾਪਟਰ 'ਚ ਲੈ ਗਏ।
ਹਾਂ ਤੇ ਫੇਰ।
ਨਾਲੇ ਬੰਦਾ ਵੀ ਇੱਕ ਹਿਸਾਬ ਦਾ ਰਿਫਿਊਜੀ ਸੀ।
ਤੇ ਆਪਣੇ ਤੇ ਹੈਲੀਕਾਪਟਰ ਤੇ ਚੰਡੀਗੜ੍ਹ ਨਹੀਂ ਹੋਣਾ ਕਿਸੇ ਨੂੰ।
90,000 ਡਾਲਰ ਲੱਗਾ ਸੀ।
ਤੁਹਾਡੀ 90,000।
ਉਹਨੇ ਆਪਦੇ
50 ਲੱਖ ਰੁਪਈਆ।
ਹੁਣ ਤਾਂ ਬੁੱਢੇ ਲੈ ਕੇ ਬਹਿ ਗਏ।
90 ਤੋਂ ਵੀ ਜ਼ਿਆਦਾ ਲੱਗਾ।
ਬੜਾ ਗਾਂਜ ਕਰਦੇ ਸੀ ਬੁੱਢੇ।
ਜਾ ਲੈ ਆ ਸੌਸ ਯਾਰ ਉੱਤੇ।
ਛੱਡ ਕੇ ਗਿਆ। ਉਹਦਾ ਭਰਾ ਉੱਥੇ ਸੀ ਵੈਸੇ ਤਾਂ।
ਨਹੀਂ, ਇੰਨੇ ਪੈਸੇ ਕਿਹੜਾ ਲਾ ਤੇ ਉਹਨਾਂ?
ਫ੍ਰੀ।
ਹੈਂ?
ਫ੍ਰੀ ਆਏ ਉਹ।
ਫ੍ਰੀ ਸਾਰਾ।
ਡੈਡੀ ਕੀ ਗੱਲ ਦੱਸਣ ਡਏ ਸੀਗੇ?
ਡੈਡੀ ਕੀ ਦੱਸਦਾ ਸੀ ਵੀ ਜਨਾਨੀ ਹੁੰਦੀ ਸੀ ਪਿੰਡ ਕਿਸੇ। ਤੇ ਉਹ ਆਪਣੇ ਆਉਂਦੇ ਜਾਂਦੇ ਹੁੰਦੇ ਸੀ। ਉਦੋਂ ਡੈਡੀ ਜਿਉਂਦਾ ਸੀ। ਤੇ ਡੈਡੀ ਰੋਟੀ ਖਾਂਦਾ ਸੀ ਤੇ ਪਤਾ ਨਹੀਂ ਕਿਹੜੀਆਂ ਸੀ ਰੋਟੀਆਂ, ਮਿੱਸੀਆਂ ਸੀ, ਪਤਾ ਨਹੀਂ ਤੰਦੂਰ ਵਾਲੀਆਂ, ਪਤਾ ਨਹੀਂ ਕਿਹੜੀਆਂ। ਤੇ ਡੈਡੀ ਨੂੰ ਕਹਿੰਦਾ ਵੀ ਰੋਟੀ ਖਾ ਲਾ। ਕਹਿੰਦੀ, ਨਹੀਂ, ਮੈਂ ਤਾਂ ਖਾ ਕੇ ਆਈ ਰੋਟੀ। ਫੇਰ ਇਹਨੇ ਕਿਹਾ ਨਾ, ਚੱਲ ਖਾ ਲਾ ਇੱਕ ਅੱਧੀ। ਕਹਿੰਦੀ, ਚੱਲ ਖਾ ਲੈਣੀ ਫਿਰ ਇੱਕ ਅੱਧੀ।
ਖਾਣ ਲੱਗ ਪਈ ਤੇ ਖਾਂਦੀ ਖਾਂਦੀ ਸੱਤ ਰੋਟੀਆਂ ਖਾ ਗਈ। ਉਹ ਜਦੋਂ ਖਾ ਕੇ ਨਾ ਆਈ ਉਹਦੀ, ਫਿਰ ਸਾਨੂੰ ਖਾ ਜਾਂਦੀ।
ਵਾਕਈ ਗੱਲ ਸੀ ਵੀ ਅਜੇ ਤੱਕ ਆ ਕੇ ਆਈ ਸੀ।
ਰਾਈਟ ਗੱਲ।
ਵਾਓ, ਖੁਸ਼ ਬਣਾ ਕੇ ਲਿਆਇਆ ਬੜੀ ਵਧੀਆ ਕੌਫੀ, ਪਕੌੜਿਆਂ ਤੋਂ ਬਾਅਦ ਕੌਫੀ। ਤੇ ਸਾਡਾ ਤਾਂ ਅੱਜ ਦਾ ਕੋਟਾ ਹੋ ਗਿਆ ਪੂਰਾ। ਬਹੁਤ ਟੇਸਟੀ। ਆ ਜਾਓ YouTube family, ਤੁਸੀਂ ਵੀ ਪੀ ਲਓ।